Punjab ਦੇ ਬਾਈ ਪਿੰਡਾਂ ਦੀ ਨਿਗਰਾਨੀ ਕਰਦਾ ਇੱਛਾਧਾਰੀ ਨਾਗਾਂ ਦਾ ਜੋੜਾ ਰੂਪ ਬਦਲ ਬਦਲ ਲੋਕਾਂ ਨੂੰ ਕਰ ਰਹੇ ਮਾਲਾ ਮਾਲ, ਸੁਨਹਿਰੀ ਰੂਪ ਦੇਖਣ ਵਾਲਾ ਬਣਦਾ ਕਰੋੜਪਤੀ। ਟੀਵੀਆਂ ਤੇ ਸੁਣਦੇ ਆ ਰਹੇ ਆ ਇੱਛਾਧਾਰੀ ਨਾਗਾ ਬਾਰੇ ਜਾਂ ਸਿਆਣਿਆਂ ਤੋਂ ਸੁਣਿਆ ਸੀ ਇੱਛਾਧਾਰੀ ਨਾਗ ਹੁੰਦੇ ਸੀਗੇ।
ਹਾਂ, ਇਹ ਤੇ ਸ਼ਾਖ ਸ਼ਾਖ ਸਾਹਮਣੇ ਦਰਸ਼ਨ ਆ, ਦੀਦਾਰ ਆ ਜੀ।
ਤੁਸੀਂ ਕਿੰਨੇ ਵਾਰ ਦਰਸ਼ਨ ਕੀਤੇ ਆ?
ਅਸੀਂ ਤੇ ਰੋਜ਼ ਹੀ ਕਰਦੇ ਰਹਿੰਦੇ। ਉਹ ਜਿਹੜਾ ਵਿਸ਼ਾਲ ਰੂਪ ਆ ਨਾ, ਜੇ ਤੇ ਪੂਰੇ ਆਪਣੀ ਲਹਿਰ ਚ ਆਉਣ ਫਿਰ ਉਹਨਾਂ ਦਾ ਸੱਤ ਮੀਟਰ ਲੰਬਾਈ ਆ। ਇਹ ਇਹ ਸਰੀਰ ਦਾ ਮੇਲ ਆ। ਦੋ ਕੁਇੰਟਲ ਚਾਲੀ ਇਕਤਾਲੀ ਕਿਲੋ ਦੇ ਲਾਗੇ ਵਜਨ ਆ।
ਵਾਹ ਬਈ ਵਾਹ।
ਜਦੋਂ ਗੁੱਜਰ ਇੱਥੇ ਆਇਆ, ਉਹਨੂੰ ਆਂਦੇ ਵੀ ਬਾੜੀ ਜੰਗਲ 'ਚ ਵੜ ਲਾ ਤੇ ਜੋ ਮੰਗਣਾ ਮੰਗ ਲੈ। ਉਹ ਆਂਦਾ ਸਾਨੂੰ ਮੱਝਾਂ ਹੀ ਚਾਹੀਦੀਆਂ, ਹਰ ਇੱਕ ਨਸਲ ਦੀ ਮਹੀਂ ਇੱਕ ਇੱਕ ਮੰਗੀ ਜਾ, ਤੈਨੂੰ ਮਿਲਣਗੀ। ਉਹ ਕਾਲੀ, ਬੂਰੀ, ਲੋਹੀ, ਪੰਜ ਕਲਿਆਣੀ ਸਾਰੀਆਂ ਕਰੀ ਗਿਆ। ਮੈਂ ਉਹਨੂੰ ਯਕੀਨ ਨਹੀਂ, ਮਈਆਂ ਪਿੱਛੇ ਬਣਦੀਆਂ ਜਾਣ, ਪਿੱਛੇ ਰਿੰਗ ਰਿੰਗ ਕੇ ਵੜਦੀਆਂ ਜਾਣ ਵਾਲੇ 'ਚ। ਇੱਥੇ ਕਈ ਵੇਖੇ ਆ ਜਿਨ੍ਹਾਂ ਵਿਚਾਰਿਆਂ ਕੋਲ ਪੰਜ ਕਿਲੋ ਦੁੱਧ ਨਹੀਂ, ਉਹ ਦੂਜੇ ਸਾਲ ਆਏ, ਆਂਦੇ ਬਾਬਾ ਜੀ ਮੌਜ ਵੱਜੀ ਆ, ਦੋ ਡੋਣੇ ਖੜਦਾ ਕਹਿੰਦੇ ਆ।
ਇੰਨੇ ਅਮੀਰ ਹੋ ਗਏ ਜੀ?
ਹਾਂ, ਇੰਨੇ ਅਮੀਰ ਹੋ ਜਾਂਦੇ ਆ।
ਇਸੇ ਕਰਕੇ ਇੱਥੇ ਗੁੱਜਰ ਜਨਜਾਤੀ ਦੇ ਲੋਕ ਵੀ ਆਉਂਦੇ ਆ ਨਾ ਜੀ?
ਆਉਂਦੇ ਆਉਂਦੇ, ਹਾਂਜੀ, ਬੜਾ ਯਕੀਨ ਆ ਜੀ ਉਹਨਾਂ।
ਜਿਨ੍ਹਾਂ ਨੂੰ ਕਹਿੰਦੇ ਇੱਛਾਧਾਰੀ ਜਿਹੜੇ ਆ ਦਰਸ਼ਨ ਦੇਂਦੇ ਆ ਤੇ ਕਹਿੰਦੇ ਉਹ ਮਾਲੋ ਮਾਲ ਹੋ ਜਾਂਦੇ ਆ, ਕਰੋੜਾਂਪਤੀ ਬਣ ਜਾਂਦੇ ਆ।
ਬਣ ਜਾਂਦੇ ਆ ਜੀ। ਇੱਥੇ ਝਾੜੂ ਫੇਰਦਿਆਂ ਹੀ ਮੰਗੋ।
ਅੱਛਾ ਜੀ।
ਝਾੜੂ ਫੇਰਨਾ ਪੈਂਦਾ ਜੀ ਧਰਤੀ ਤੇ।
ਆਜੋ ਬਾਬਾ ਜੀ। ਠੀਕ ਆ ਜੀ।
ਝਾੜੂ ਫੇਰਦਿਆਂ ਫੇਰਦਿਆਂ ਜੋ ਦਿਲ ਦੇ ਵਿੱਚ ਮੰਗੋਗੇ ਉਹ ਪੂਰਾ ਕਰਦੇ ਨਾਲੋਂ ਨਾਲ।
ਇਹ ਛੱਪੜੀ ਜਿੱਦਾਂ ਬਾਬਾ ਜੀ ਨੇ ਦੱਸਿਆ ਇੱਛਾਧਾਰੀ ਨਾਗਾਂ ਨਾਲ ਭਰੀ ਪਈ ਆ। ਇਹ ਉਹੀ ਬਰਮੀਆਂ ਆ, ਇਸ ਤਰ੍ਹਾਂ ਦੀਆਂ ਅਣਗਿਣਤ ਬਰਮੀਆਂ ਤੁਹਾਨੂੰ ਇਸ ਝਿੜੀ ਦੇ ਅੰਦਰ ਦੇਖਣ ਨੂੰ ਮਿਲਣਗੀਆਂ।
ਇਹਨਾਂ ਦੇ ਵਿੱਚ ਰਹਿੰਦੇ ਆ ਜੀ ਦੇਵਤੇ।
ਅੱਛਾ, ਇਹਨਾਂ
ਇਹਨਾਂ ਦੇ ਵੜਦੇ ਨਿਕਲਦੇ ਵੇਖੀਦੇ ਆ।
ਤੇ ਬਾਬਾ ਜੀ ਇੰਨੇ ਜ਼ਿਆਦਾ ਇੱਛਾਧਾਰੀ ਤੇ ਨਾਗ ਵਾ ਇੱਥੇ?
ਆਹ ਹੈ ਹੀ ਧਰਤੀ ਨਾਗਾਂ ਦੀ ਹੈ ਜੀ ਇਹ ਤਾਂ।
ਬਾਈ ਪਿੰਡਾਂ ਉੱਤੇ ਇੱਛਾਧਾਰੀ ਨਾਗਾਂ ਦਾ ਪਹਿਰਾ ਆ।
ਪਹਿਰਾ ਆ, ਜਦੋਂ ਇਹ ਧਰਤੀ ਚੱਲੀ ਆ, ਬਾਈ ਵਾਸ ਦਾ ਬਾਬਾ ਸੀ।